ਬਠਿੰਡਾ ਲੋਕ ਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਦੇ ਦਿਨੋ ਦਿਨ ਜਿੱਤ ਵੱਲ ਵੱਧਦੇ ਜਾ ਰਹੇ ਹਨ ਕਦਮ, ਕਿਉਂਕਿ ਜੀਤ ਮਹਿੰਦਰ ਸਿੰਘ ਚਾਰ ਵਾਰ ਪਹਿਲਾਂ ਵੀ ਤਲਵੰਡੀ ਵਿਧਾਨ ਸਭਾ ਹਲਕੇ ਤੋਂ ਐਮਐਲਏ ਰਹਿ ਚੁੱਕੇ ਹਨ ਤੇ ਤਲਵੰਡੀ ਹਲਕੇ ਦੇ ਵਿੱਚ ਜੋ ਉਹਨਾਂ ਵਿਕਾਸ ਕਾਰਜ ਕਰਵਾਏ, ਉਹ ਅੱਜ ਵੀ ਮੂੰਹ ਬੋਲਦੇ ਹਨ। ਜੀਤ ਮਹਿੰਦਰ ਸਿੰਘ ਜਦੋਂ ਪਿੰਡਾਂ ਵਿੱਚ ਵੋਟਾਂ ਦੀ ਅਪੀਲ ਕਰਨ ਜਾਂਦੇ ਹਨ ਤਾਂ ਪਿੰਡਾਂ ਦੇ ਲੋਕ ਵੱਡੇ ਵੱਡੇ ਇਕੱਠ ਕਰਕੇ ਉਹਨਾਂ ਦਾ ਭਰਵਾਂ ਸਵਾਗਤ ਕਰਦੇ ਹਨ, ਫੁੱਲਾਂ ਦੀ ਵਰਖਾ ਕਰਦੇ ਹਨ ਅਤੇ ਲੱਡੂਆਂ ਨਾਲ ਜੀਤ ਮਹਿੰਦਰ ਸਿੰਘ ਪਿੰਡ-ਪਿੰਡ ਵਿੱਚ ਤੋਲਿਆ ਜਾ ਰਿਹਾ ਹੈ। ਜੇ ਗੱਲ ਕਰੀਏ ਜੀਤ ਮਹਿੰਦਰ ਸਿੰਘ ਜੀ ਦੀ ਤਾਂ ਜਦੋਂ ਦੇ ਇਲੈਕਸ਼ਨ ਵਿੱਚ ਖੜੇ ਹਨ, ਆਮ ਆਦਮੀ ਪਾਰਟੀ ਅਤੇ ਹੋਰ ਪਾਰਟੀਆਂ ਦੇ ਕਈ ਵਰਕਰਾਂ ਨੂੰ ਉਹਨਾਂ ਨੇ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਕਰ ਲਿਆ ਹੈ। ਕਾਂਗਰਸ ਪਾਰਟੀ ਦੇ ਸਾਰੇ ਵਰਕਰ, ਸੀਨੀਅਰ ਲੀਡਰ ਇੱਕ ਹੋ ਕੇ ਜੀਤ ਮਹਿੰਦਰ ਸਿੰਘ ਨੂੰ ਜਿਤਾਉਣ ਵਾਸਤੇ ਦਿਨ ਰਾਤ ਇੱਕ ਕਰ ਰਹੇ ਹਨ। ਜੀਤ ਮਹਿੰਦਰ ਸਿੰਘ ਨੇ ਅੱਜ ਤੱਕ ਜਿੰਨੇ ਵੀ ਵੱਡੇ ਰੋਡ ਸ਼ੋਅ ਕੱਢੇ ਹਨ, ਰੋਡ ਸ਼ੋਅ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਦੱਸਿਆ ਜਾ ਰਿਹਾ ਹੈ, ਕਿਉਂਕਿ ਆਉਣ ਵਾਲੇ 4 ਤਰੀਕ ਨੂੰ ਬਠਿੰਡਾ ਲੋਕ ਸਭਾ ਹਲਕੇ ਦੇ ਲੋਕ ਜੀਤ ਮਹਿੰਦਰ ਸਿੰਘ ਨੂੰ ਵੱਡੀ ਗਿਣਤੀ ਨਾਲ ਜਿਤਾ ਕੇ ਲੋਕ ਸਭਾ ਭੇਜਣਗੇ। ਜੀਤ ਮਹਿੰਦਰ ਸਿੰਘ ਸਿੱਧੂ ਵੀ ਪਿੰਡਾਂ ਵਿੱਚ ਜਾ ਜਾ ਕੇ ਲੋਕਾਂ ਨੂੰ ਵਿਸ਼ਵਾਸ ਦਿਵਾ ਰਹੇ ਹਨ ਕਿ ਜੇ ਬਠਿੰਡਾ ਲੋਕ ਸਭਾ ਹਲਕੇ ਤੋਂ ਜਿੱਤ ਕੇ ਤਾਂ ਲੋਕਾਂ ਨੂੰ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਕਰਿਆ ਕਰਨਗੇ ਅਤੇ ਉਹਨਾਂ ਦੇ ਸਾਰੇ ਲੋਕਾਂ ਅੱਗੇ ਅਪੀਲ ਕੀਤੀ ਹੈ ਕਿ ਸੈਂਟਰ 'ਚ ਕਾਂਗਰਸ ਦੀ ਸਰਕਾਰ ਆਉਣ ਤੇ ਔਰਤਾਂ ਨੂੰ 1 ਲੱਖ ਰੁਪਇਆ ਸਾਲ ਦਾ, ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਜਿਹੀਆਂ ਕਰਕੇ ਹਰੇਕ ਸੁਵਿਧਾ ਦਿੱਤੀ ਜਾਵੇਗੀ। ਬਠਿੰਡਾ ਮਾਨਸਾ ਹਲਕੇ 'ਚ ਵੱਡੀਆਂ ਵੱਡੀਆਂ ਇੰਡਸਟਰੀਆਂ ਲਾਈਆਂ ਜਾਣਗੀਆਂ। ਜੀਤ ਮਹਿੰਦਰ ਸਿੰਘ ਸਿੱਧੂ ਨੇ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਪਾਰਟੀ ਦੇ ਉਮੀਦਵਾਰਾਂ ਬਾਰੇ ਬੋਲਦੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਨੇ ਪਿਛਲੇ 2.5 ਸਾਲਾਂ ਤੋਂ ਪੰਜਾਬ 'ਚ ਕੋਈ ਵੀ ਵਿਕਾਸ ਕਾਰਜ ਨਹੀਂ ਕਰਵਾਏ। ਔਰਤਾਂ ਦੇ ਖਾਤੇ ਵਿੱਚ 1000 ਰੁਪਇਆ ਤੱਕ ਨਹੀਂ ਭੇਜਿਆ ਗਿਆ। ਜੋ ਗੱਲ ਬਾਦਲ ਪਰਿਵਾਰ ਪੰਜਾਬ ਨੂੰ ਬਚਾਉਣ ਦੀ ਕਰ ਰਿਹਾ ਹੈ, ਉਹਨਾਂ ਨੇ ਕਾਲੇ ਕਾਨੂੰਨ ਲਿਆਉਣ ਵਿੱਚ bjp ਪਾਰਟੀ ਦਾ ਸਾਥ ਦਿੱਤਾ ਸੀ ਅਤੇ ਹੁਣ ਬਠਿੰਡਾ ਲੋਕ ਸਭਾ ਦੇ ਲੋਕ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪੂਰੀ ਤਰ੍ਹਾਂ ਜਾਣ ਚੁੱਕੇ ਹਨ। ਲੋਕ ਸਭਾ ਬਠਿੰਡਾ ਤੋਂ ਪੂਰੀ ਤਰ੍ਹਾਂ ਇਹਨਾਂ ਉਮੀਦਵਾਰਾਂ ਨੂੰ ਨਕਾਰਿਆ ਜਾ ਚੁੱਕਿਆ ਹੈ। ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਦੇ ਹੱਕ 'ਚ ਬਠਿੰਡਾ ਲੋਕ ਸਭਾ ਦੇ ਲੋਕ ਵੋਟਾਂ ਪਾਉਣਗੇ ਅਤੇ ਆਉਣ ਵਾਲੀ 4 ਤਰੀਕ ਨੂੰ ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ ਭੇਜਣਗੇ।
ਧੰਨਵਾਦ ਕਿ ਅੱਜ ਤੁਸੀਂ ਇੱਥੇ ਇਕੱਤਰ ਹੋ ਕੇ ਮੈਨੂੰ ਮੌਕਾ ਦਿੱਤਾ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਇਲੈਕਸ਼ਨ ਲੋਕ ਸਭਾ ਦਾ ਚੱਲ ਰਿਹਾ ਹੈ ਤੇ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਨੇ ਮੈਨੂੰ ਬਤੌਰ ਉਮੀਦਵਾਰ ਬਣਾ ਕੇ ਤੁਹਾਡੇ ਵਿਚਕਾਰ ਭੇਜਿਆ। ਸੋ ਮੈਂ ਅੱਜ ਉਚੇਚੇ ਤੌਰ ਤੇ ਪਿੰਡ 'ਚ ਹਾਜ਼ਰੀ ਲਾਉਣ ਵਾਸਤੇ, ਬੇਨਤੀਆਂ ਕਰਨ ਵਾਸਤੇ ਇੱਥੇ ਆਇਆ।
ਜਿਹੜੀ ਆ ਤੁਸੀਂ ਵੋਟ ਪਾਉਣ ਜਾ ਰਹੇ ਹੋ 1 ਤਰੀਕ ਨੂੰ, ਇਹਦਾ ਬਹੁਤ ਵੱਡਾ ਮਹੱਤਵ ਹੈ। ਤੁਸੀਂ ਆਪਣੀ ਇੱਕ ਵੋਟ ਦੇ ਨਾਲ ਦਿੱਲੀ ਦੀ ਨਵੀਂ ਸਰਕਾਰ ਬਣਾਉਣ ਜਾ ਰਹੇ ਹੋ ਤੇ ਅੱਜ ਦਿੱਲੀ ਵਿੱਚ bjp ਤੇ ਮੋਦੀ ਕਾਬਜ਼ ਨੇ ਤੇ ਆਪਾਂ ਨੂੰ ਲੋੜ ਹੈ ਅੱਜ ਦਿੱਲੀ ਵਿੱਚ bjp ਦੀ ਸਰਕਾਰ ਤੇ ਮੋਦੀ ਨੂੰ ਚੱਲਦਾ ਕਰਨਾ। ਦਿੱਲੀ 'ਚ ਉਹਨੂੰ ਬਦਲਣਾ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਤੇ ਖਾਸ ਕਰ ਪੰਜਾਬ ਵਾਸਤੇ ਇਸ ਕਰਕੇ ਜ਼ਰੂਰੀ ਹੈ ਕਿ ਉਹ ਪੰਜਾਬ ਵਿਰੋਧੀ ਹੈ, ਕਿਸਾਨ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਛੋਟਾ ਦੁਕਾਨਦਾਰ, ਵਪਾਰੀ ਵਿਰੋਧੀ ਪਾਰਟੀ ਤੇ ਵਿਰੋਧੀ ਮੁੱਖ ਪ੍ਰਧਾਨ ਮੰਤਰੀ ਹੈ। ਉਹ ਕਿਵੇਂ ਬਦਲਿਆ ਜਾਊ? ਜਦੋਂ ਤੁਸੀਂ ਵੋਟ bjp ਦੇ ਉਲਟ ਤੇ ਕਾਂਗਰਸ ਦੇ ਹੱਕ 'ਚ ਵੋਟ ਪਾਓਗੇ ਨਾ, ਉਦੋਂ ਆਪਾਂ ਮੋਦੀ ਨੂੰ ਚਲਤਾ ਕਰ ਸਕਦੇ ਹਾਂ ਦਿੱਲੀ 'ਚ। ਦੇਖੋ, ਕੌਣ ਭੁੱਲ ਸਕਦਾ ਹੈ ਕਿ ਇਹੀ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜੇ ਲਾਗੂ ਹੋ ਜਾਂਦੇ ਨਾ, ਅੱਜ ਕਿਸਾਨੀ ਖਤਮ ਹੋ ਜਾਂਦੀ। ਤੇ ਕਿਹਨੇ ਉਹ ਵਾਪਸ ਕਰਵਾਏ? ਪੰਜਾਬ ਪੰਜਾਬੀਆਂ ਨੇ, ਕਿਸਾਨ ਯੂਨੀਅਨ ਦੇ ਲੀਡਰਾਂ ਨੇ ਤੇ ਆਮ ਜਨਤਾ ਜਿਹੜੀ ਉੱਥੇ ਜਾ ਕੇ ਬਾਰਡਰਾਂ ਤੇ 12 ਮਹੀਨੇ ਤੋਂ ਬਾਅਦ ਸਮਾਂ ਬੈਠ ਕੇ ਕਿੱਡਾ ਵੱਡਾ ਮੋਰਚਾ ਲਾਇਆ, ਅਖੀਰ ਦਿੱਲੀ ਦੀ ਸਰਕਾਰ ਨੂੰ ਝੁਕਣਾ ਪਿਆ। ਪਰ ਆਪਾਂ ਨੂੰ ਬਹੁਤ ਵੱਡੀ ਕੀਮਤ ਦੇਣੀ ਪਈ। 700 ਤੋਂ ਵੱਧ ਕਿਸਾਨ ਸ਼ਹੀਦ ਹੋਇਆ ਉੱਥੇ। 700 ਕੋਈ ਘੱਟ ਨਹੀਂ ਹੁੰਦਾ ਨੰਬਰ, ਕਿੱਡਾ ਜ਼ਿਆਦਾ ਨੰਬਰ ਹੈ 700। ਉਹ 700 ਪਰਿਵਾਰਾਂ ਦਾ ਕਿੰਨਾ ਵੱਡਾ ਨੁਕਸਾਨ ਇਸ ਮੋਦੀ ਨੇ ਕੀਤਾ। ਆਪਾਂ ਸੋਚਿਆ ਕਰੋ ਇਸ ਚੀਜ਼ ਨੂੰ। ਤੇ ਜੇ ਮੋਦੀ ਨੂੰ ਕੋਈ ਵੋਟ ਪਾਊਗਾ ਨਾ, ਇਹਦਾ ਮਤਲਬ ਉਹ ਕਿਸਾਨ ਦੇ ਉਲਟ ਵੋਟ ਪਾ ਰਿਹਾ, ਪੰਜਾਬ ਦੇ ਉਲਟ ਵੋਟ ਪਾ ਰਿਹਾ। ਪਰ ਇੱਕ ਗੱਲ ਹੋਰ ਹੈ, ਮੈਂ ਇਹ ਗੱਲ ਸੋਚਦਾ, ਤੁਸੀਂ ਵੀ ਸੋਚੋ ਗੌਰ ਨਾਲ। ਚਲੋ bjp ਨੂੰ ਤਾਂ ਆਪਾਂ ਵੋਟ ਪਾਉਣੀ ਨਹੀਂ, ਕੋਈ ਹੈ bjp ਨੂੰ ਵੋਟ ਪਾਉਣਾ? ਮੇਰਾ ਤਾਂ ਕੋਈ ਹੈ ਨਹੀਂ ਕੋਈ। ਮੈਂ ਸਰਕਾਰ 'ਚ ਕੋਈ ਨਹੀਂ ਹੈ ਨਹੀਂ ਕੋਈ, ਠੀਕ ਹੈ, ਸਿਆਣੇ ਹੈ। ਮੈਨੂੰ ਇਹ ਦੱਸੋ, ਜੇ ਅਕਾਲੀ ਦਲ ਨੂੰ ਵੋਟ ਪਾਤੀ, ਉਹ ਵੋਟ ਕਿੱਥੇ ਜਾਂਦੀ ਹੈ? ਕਦੇ ਸੋਚਿਆ ਤੁਸੀਂ? ਅਕਾਲੀ ਦਲ ਨੂੰ ਵੋਟ ਪਾਈ, ਦੇਖੋ ਮੇਰੇ ਹਿਸਾਬ ਸੇ ਮੇਰਾ ਦਿਮਾਗ ਇਹ ਕਹਿੰਦਾ ਹੈ ਕਿ ਜੇ ਅਕਾਲੀ ਦਲ ਨੂੰ ਵੋਟ ਪਾਈ ਹੈ ਨਾ, ਇਹਦਾ ਮਤਲਬ ਸਿੱਧੀ ਸਿੱਧੀ ਵੋਟ ਤੁਸੀਂ ਭਾਜਪਾ ਨੂੰ ਪਾਤੀ, bjp ਨੂੰ ਪਾਤੀ। ਇਹਨਾਂ ਦਾ ਗੱਠਜੋੜ ਹੈ। ਅੱਜ ਇਹਨਾਂ ਦਾ ਗੱਠਜੋੜ ਦਿਖ ਨਹੀਂ ਰਿਹਾ ਆਪਾਂ ਨੂੰ।
ਪਰ ਇਹਨਾਂ ਦੇ ਗੱਠਜੋੜ ਦਾ, ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਕਿ bjp ਦਾ ਤੇ ਅਕਾਲੀ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਸੁਣਿਆ ਹੋਣਾ ਤੁਸੀਂ ਕਈ ਵਾਰ ਇਹ ਗੱਲਾਂ ਕਿ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, ਤੇ ਨਹੁੰ ਤੇ ਮਾਸ ਕਦੇ ਅੱਡ ਹੋਏ ਆ? ਦੱਸੋ। ਜੇ ਤੁਸੀਂ ਪੱਟ ਵੀ ਦਿਓ ਤਾਂ ਫੇਰ ਆ ਜਾਂਦੇ। ਇਹਦਾ ਮਤਲਬ ਇਹ ਸਿਰਫ ਤੇ ਸਿਰਫ ਲੋਕਾਂ ਨੂੰ ਧੋਖੇ 'ਚ ਰੱਖ ਕੇ ਵੋਟਾਂ ਲੈ ਕੇ, ਜੇ ਇਹਨਾਂ ਦਾ ਦਾਅ ਲੱਗ ਜਾਂਦਾ ਹੈ, ਅਕਾਲੀ ਦਲ ਸਭ ਤੋਂ ਪਹਿਲਾਂ ਕੀ ਕਰੂਗਾ, ਮੈਨੂੰ ਦੱਸੋ? ਮੋਦੀ ਦੀ ਝੋਲੀ 'ਚ ਬੈਠੂਗਾ ਕਿ ਨਹੀਂ ਬੈਠੂਗਾ? ਕੋਈ ਹੈ ਜਿਹੜਾ ਕਹਿ ਸਕਦਾ ਕਿ ਅਕਾਲੀ ਦਲ ਨੂੰ ਵੋਟ ਪਾ ਦਿਓ, ਉਹ ਮੋਦੀ ਨਾਲ ਜਾਂ bjp ਨਾਲ ਨਹੀਂ ਜਾਊਗਾ? ਹੱਥ ਖੜਾ ਕਰਕੇ ਦੱਸ ਦਿਓ ਮੈਨੂੰ ਕਿ ਨਹੀਂ ਜਾਊਗਾ। ਹਰਸਿਮਰਤ ਕੌਰ ਜੀ ਆਈ ਹੈ ਇੱਥੇ? ਹਰਸਿਮਰਤ ਆਊਗੀ ਨਾ ਇੱਥੇ, ਉਹਨੂੰ ਤੁਸੀਂ ਬਜ਼ੁਰਗੋ ਇੱਕ ਚੀਜ਼ ਪੁੱਛਿਓ ਕਿ ਵੀ ਤੂੰ ਵੋਟਾਂ ਤਾਂ ਮੰਗਦੀ ਫਿਰਦੀ ਹੈ, ਤੂੰ ਵੋਟਾਂ ਅਕਾਲੀ ਦਲ ਵਾਸਤੇ ਮੰਗਦੀ ਹੈ, bjp ਵਾਸਤੇ ਮੰਗਦੀ ਹੈ? ਕੀ ਇੱਥੇ ਆ ਗੁਰਦੁਆਰਾ ਸਾਹਿਬ ਹੈ, ਆ ਇੱਧਰ ਮੰਦਿਰ ਹੈ, ਇੰਨੇ ਪਵਿੱਤਰ ਥਾਂ, ਸੱਜੇ ਵੀ ਤੇ ਖੱਬੇ ਵੀ, ਕਿ ਆ ਗੁਰਦੁਆਰਾ ਸਾਹਿਬ ਚੱਲ, ਆ ਗੁਰਦੁਆਰਾ ਸਾਹਿਬ ਚੱਲ, ਕਹਿ ਕਿ ਜੇ ਮੈਂ ਕਿਤੇ ਗਲਤੀ ਨਾਲ ਇੱਥੋਂ ਜਿੱਤ ਗਈ ਤੇ ਮੈਂ ਮੋਦੀ ਨਾਲ ਨਹੀਂ ਜਾਊਂਗੀ। ਲਾ ਮੇਰਾ ਨਾਮ ਬਦਲ ਜਾਊ ਜੇ ਗੁਰਦੁਆਰਾ ਸਾਹਿਬ ਉਹ ਚੜ੍ਹ ਜੇ, ਨਹੀਂ ਜਾਂਦੀ। ਯਾਦ ਕਰ ਲਿਓ, ਜੀਤ ਮਹਿੰਦਰ ਕਹਿ ਕੇ ਗਿਆ ਸੀ, ਤੇ ਪਰਤਿਆ ਕੇ ਦੇਖ ਲਿਓ, ਪਰਤਿਆ ਕੇ ਦੇਖ ਲਿਓ, ਉਹਨੂੰ ਇੱਥੇ ਖੜੀ ਪੁੱਛ ਲਿਓ ਕਿ ਵੀ ਆ ਚੱਲ ਬੀਬਾ ਹਰਸਿਮਰਤ ਕੌਰ ਬਾਦਲ, ਆ ਚੱਲੀਏ ਗੁਰਦੁਆਰਾ ਸਾਹਿਬ, ਕਰ ਅਰਦਾਸ ਕਿ ਜੇ ਮੈਂ ਜਿੱਤੀ, ਜਿੱਤਦੀ ਨਹੀਂ, ਇਹ ਤਾਂ ਗਈ, ਤੀਜੇ ਨੰਬਰ ਤੇ ਹੈ, ਇਹ ਤਾਂ ਗਈ, ਇਹ ਰਹੀ ਕੁਛ ਨਹੀਂ, ਇਹ ਤਾਂ ਦਿਨ ਪਰ ਦਿਨ ਪਿੱਛੇ ਨੂੰ ਜਾ ਰਹੀ ਹੈ, ਇਹਦੇ ਪੱਲੇ ਕੁਝ ਨਹੀਂ ਰਹਿਣਾ ਹੁਣ। ਤੁਹਾਡੇ ਪਿੰਡ ਆਈ ਨਹੀਂ ਯਾਰ ਉਹ ਸ਼ੁਰੂ ਸ਼ੁਰੂ ਹੀ ਲੈ, ਮੈਨੂੰ ਇੰਨੇ ਸਾਲ ਹੋ ਗਏ ਆਉਂਦੇ ਨੂੰ, ਮੈਨੂੰ ਜਾਣਦੇ ਹੋ ਤੁਸੀਂ? ਨਹੀਂ, ਮੈਂ ਕਿਹਾ ਸ਼ਾਇਦ ਹੋਵੇ ਜਿਹੜਾ ਕਹਿੰਦਾ ਹੋਵੇ ਮੈਂ ਜੀਤ ਮਹਿੰਦਰ ਨਹੀਂ ਜਾਣਦਾ। ਠੀਕ ਹੈ ਨਾ, ਮੈਂ ਪ੍ਰਤਾਪ ਸਿੰਘ ਦੀ ਗੱਲ ਇਹ ਹੈ ਤੇ ਮੈਂ ਹਰਸਿਮਰਤ ਦੀ ਗੱਲ ਕਰ ਰਿਹਾ ਸੀ, ਇੱਥੇ ਤਾਂ ਆਈ ਨਹੀਂ। ਹੁਣ 4 ਦਿਨ ਰਹਿ ਗਏ, ਹੁਣ ਤੱਕ ਹੀ ਹੋਊਗੀ ਮੇਰੇ ਖਿਆਲ, ਹੁਣ ਨਹੀਂ ਆਉਂਦੀ। ਫਿਰ ਵੀ ਜੇ ਗਲਤੀ ਨਾਲ ਕਿਤੇ ਆ ਜਾਏ, ਇੱਕ ਸਵਾਲ ਜ਼ਰੂਰ ਪੁੱਛੋ। ਆਹੀ ਛੋਟਾ ਜਿਹਾ ਸਵਾਲ ਹੈ ਕਿ ਬੀਬੀ, ਮੇਰੇ ਮਨ 'ਚ ਇਹ ਗੱਲ ਹੈ, ਦੇਖੋ ਮੇਰੇ ਮਨ, ਮੈਂ ਤਾਂ 100% ਇਸ ਚੀਜ਼ 'ਚ ਮੰਨਦਾ ਕਿ bjp ਤੇ ਅਕਾਲੀ ਇੱਕ ਚੀਜ਼। ਹੁਣ ਤੁਸੀਂ ਵੀ ਦੇਖ ਲਓ, ਜੇ ਅਕਾਲੀ ਦਲ ਨੂੰ ਵੋਟ ਪਾ ਦਿਓ, ਤੁਸੀਂ ਮੋਦੀ ਦੇ ਹੱਥ ਮਜ਼ਬੂਤ ਕਰ ਰਹੇ ਹੋ, ਤੇ ਮੋਦੀ ਦੇ ਹੱਥ ਮਜ਼ਬੂਤ ਕਰਨ ਦਾ ਮਤਲਬ ਕੀ ਹੈ? ਆਪਣਾ ਨੁਕਸਾਨ, ਪੰਜਾਬੀਆਂ ਦਾ ਨੁਕਸਾਨ, ਪੰਜਾਬ ਦਾ ਨੁਕਸਾਨ, ਕਿਸਾਨ ਦਾ ਨੁਕਸਾਨ, ਗਰੀਬ ਪਰਿਵਾਰਾਂ ਦਾ ਨੁਕਸਾਨ। ਕੀ ਆਪਾਂ ਆਪਦਾ ਨੁਕਸਾਨ ਆਪ ਕਰਾਵਾਂਗੇ? ਕੌਣ ਆਪਣੇ ਪੈਰ ਕੁਹਾੜੀ ਮਾਰਦਾ, ਮੈਨੂੰ ਦੱਸੋ। ਸੋ ਇਸ ਕਰਕੇ ਇਸ ਕੰਮ ਨੂੰ ਇੱਥੇ ਹੀ ਖਤਮ ਕਰ ਦਈਏ। ਨਾ ਇਹਨਾਂ ਨੂੰ ਵੋਟਾਂ ਪਾਉਣੀਆਂ, ਨਾ bjp ਨੂੰ, ਨਾ ਅਕਾਲੀ ਦਲ ਨੂੰ। ਹੁਣ ਆਜੋ ਝਾੜੂ ਵਾਲਿਆਂ ਤੇ। ਸ਼ਾਬਾਸ਼ ਹੈ, ਪਿੰਡ ਵਾਸੀਆਂ ਨੇ ਬੜੇ ਮਾਣ ਦਿੱਤਾ, ਪਿੰਡ ਦਾ ਮੁੰਡਾ ਸੀ, ਅੱਛੀ ਗੱਲ ਹੈ, ਫਰਜ਼ ਬਣਦਾ ਤੁਹਾਡਾ। ਆ ਸ਼ੈੱਡ ਤਾਂ ਨਹੀਂ ਪਾਇਆ ਹੋਣਾ ਹੈ? ਲੈ ਅੱਛਾ, ਆ ਚੌਂਕ ਕਿਹਨੇ ਬਣਾਇਆ? ਇਹ ਉਹਨੇ ਬਣਾਤਾ ਹੋਣਾ। ਹਾਂ, ਅੱਛਾ, ਮੇਰਾ ਬਣਿਆ ਹੋਇਆ ਹੈ। ਅੱਛਾ, ਅੱਛਾ, ਅੱਛਾ। ਇੱਕ ਮੈਰਿਜ ਪੈਲੇਸ ਤੇ ਵੀ ਬਣਿਆ ਸੀ, ਉਹ ਉਧਰ ਸੁਖਬੀਰ ਨੇ ਬਣਾਇਆ।
ਨਹੀਂ ਬਣਾਇਆ, ਕੁਛ ਨਹੀਂ ਕਰਿਆ ਇਹਨੇ।
ਫਿਰ ਪਿੰਡ ਚ ਕੀਤਾ ਕੀ ਹੈ?
ਹੈ?
ਪਿੰਡ ਚ ਕੀ ਕੀਤਾ?
ਪਿੰਡ ਤੁਹਾਨੂੰ ਪਤਾ ਹੀ ਹੈ ਜੀ ਕੀ।
ਹੈਂ? ਆ ਸਰਪੰਚ ਹਟਾਤਾ ਕਹਿੰਦੇ। ਚਲੋ, ਕੋਈ ਤਾਂ ਕੰਮ ਕੀਤਾ। ਕੋਈ ਗੱਲ ਨਹੀਂ, ਜੇ ਲੋੜ ਪਈ ਤਾਂ ਸਰਪੰਚ ਲਾ ਮੈਨੂੰ ਐਮਪੀ ਬਣਾ ਲਿਆ, ਆਪਾਂ ਦੋਵੇਂ ਕੁੱਟ ਕੇ ਸਰਪੰਚ ਲੈ ਲਈਏ, ਸਰਪੰਚ ਲੈ ਲਾਂਗੇ। ਦੇਖੀ ਜਾਇਓ। ਨਹੀਂ, ਨਹੀਂ, ਕੰਮ ਤਾਂ ਕੋਈ ਅੱਛੀ ਸੜਕਾਂ ਸੁੜਕਾਂ ਕੋਈ ਸ਼ੁਰੂ ਹੋ ਗਈਆਂ?
ਤੁਹਾਡਾ ਇੰਨਾ ਕੰਮ ਨਹੀਂ ਹੋਇਆ।
ਬੜੀ ਮਾੜੀ ਗੱਲ ਹੈ। ਪਰ ਕਹਿੰਦੇ ਕੋਈ ਮੌੜ ਹੋਇਆ ਸੀ ਇੱਕ ਦੋ ਦਿਨ ਪਹਿਲਾਂ, ਕੁਛ ਕੀ ਹੋਇਆ ਸੀ? ਹੋਇਆ ਸੀ ਕੁਛ? ਨਾ, ਮੈਨੂੰ ਨਹੀਂ, ਮੈਂ ਤਾਂ ਯਾਰ ਗੱਲ ਸੁਣੋ, ਸਵੇਰੇ ਤੇ ਇਹਦੇ ਬਾਰੇ ਸੋਚੀ ਤੇ ਕੀ ਸੋਚੀ, ਲੋੜ ਨਹੀਂ ਸੋਚੀ। ਪਰ ਮੈਨੂੰ ਕਿਸੇ ਨੇ ਦੱਸਿਆ, ਉੜਦੀ ਉੜਦੀ ਗੱਲ ਦੱਸੀ ਸੀ ਕਿ ਇਹਦੇ ਕੋਈ ਮੈਡਲ ਮੁਡਲ ਲਾ ਕੇ ਭੇਜਿਆ ਮੌੜਾਂ ਲੈਣੇ ਦੋ ਚਾਰ। ਤੇ ਉਹ ਸੱਚੀ ਗੱਲ ਹੈ? ਅੱਛਾ, ਠੀਕ ਹੈ, ਚਲੋ ਕੋਈ ਗੱਲ ਨਹੀਂ। ਪਿੰਡ ਵਾਸੀਓ, ਹੁਣ ਵੀ ਸੁਧਰ ਜਾਓ, ਹੁਣ ਵੀ ਬਚੋ, ਨਹੀਂ ਤਾਂ ਅਗਲੇ 2.5 ਸਾਲ ਬਹੁਤ ਔਖੇ ਹੋਣੇ। ਹਾਂ, ਸੋ ਇਸ ਕਰਕੇ ਮੈਂ ਜਿਹੜੀ ਗੱਲ ਕਰਦਾ, ਆਪਦੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਜੇ ਦੇਖੋ, ਜੇ ਤੁਸੀਂ, ਮੈਂ ਅੱਜ ਇੱਥੇ ਖੜਾ, ਕਿਵੇਂ ਖੜਾ, ਕਿਉਂ ਖੜਾ? ਤੁਹਾਡੇ ਮੈਨੂੰ ਇੱਥੇ ਪਹੁੰਚਾਉਣ ਵਾਲਾ ਕੌਣ ਹੈ? ਤੁਸੀਂ। ਇੱਥੇ ਕਿਹੜੀਆਂ ਲੜਾਈਆਂ ਨਹੀਂ ਲੜੀਆਂ, ਇੱਥੇ ਖੜ ਕੇ ਕੀ ਕੁਝ ਨਹੀਂ ਆਪਾਂ ਸਾਹਮਣਾ ਕੀਤਾ, ਤੇ ਉਹ ਤੂਫਾਨਾਂ ਚੋਂ ਆਪਾਂ ਨਿਕਲੇ ਕਿ ਨਹੀਂ ਨਿਕਲੇ? ਕਿਵੇਂ ਨਿਕਲੇ? ਮੈਂ ਇਕੱਲਾ ਨਿਕਲਿਆ?
ਬਹੁਤ ਔਖਾ।
ਕਿਹਨੇ ਕੱਢਿਆ? ਤੁਸੀਂ ਕੱਢਿਆ ਨਾ। ਤੁਸੀਂ ਤਕੜੇ ਹੋਏ, ਮੇਰਾ ਸਾਥ ਦਿੱਤਾ। ਮੈਂ ਕੌਣ ਹਾਂ? ਕੁਝ ਵੀ ਨਹੀਂ ਤੁਹਾਡੇ ਬਿਨਾਂ। ਤੁਹਾਡੇ ਬਿਨਾਂ ਮੈਂ ਕੁਝ ਵੀ ਨਹੀਂ। ਮੇਰੀ ਕੋਈ ਪਹਿਚਾਨ ਨਹੀਂ। ਮੇਰੀ ਪਹਿਚਾਨ ਤੁਹਾਡੇ ਪਿੰਡ ਨਾਲ ਹੈ। ਮੇਰੀ ਪਹਿਚਾਨ ਮੇਰੇ ਬਜ਼ੁਰਗ ਭਰਾ, ਮਾਤਾ ਤੇ ਭੈਣ ਨਾਲ ਹੈ। ਮੈਂ ਇਕੱਲਾ ਕੋਈ ਚੌਧਰੀ ਨਹੀਂ ਬਣ ਸਕਦਾ। ਅੱਜ ਕੱਲ੍ਹ ਕੋਈ ਕਿਸੇ ਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ ਜਦ ਤੱਕ ਤੁਸੀਂ ਇੱਜ਼ਤ ਨਹੀਂ ਦਿੰਦੇ। ਇੱਜ਼ਤ ਦਿਓਗੇ, ਇੱਜ਼ਤ ਲਓਗੇ। ਜੇ ਇੱਜ਼ਤ ਦੇਣੀ ਨਹੀਂ ਆਉਂਦੀ, ਕਿਸੇ ਨੇ ਤੁਹਾਡਾ ਠੇਕਾ ਨਹੀਂ ਲਿੱਤਾ। ਕਿਉਂ, ਠੀਕ ਹੈ ਗੱਲ ਮੇਰੀ? ਅਸੀਂ ਇੱਜ਼ਤ ਦਿੱਤੀ ਹੈ, ਤਾਂ ਹੀ ਤੁਸੀਂ ਸਾਨੂੰ ਪਿਆਰ ਦਿੱਤਾ ਹੈ। ਅੱਜ ਮੈਂ ਜੋ ਇੱਥੇ ਪਹੁੰਚਿਆ ਨਾ, ਉਹਦਾ ਨੀਂਹ ਪੱਥਰ ਕਿਹਨੇ ਰੱਖਿਆ ਸੀ? ਮਾਈ ਸਰਕਾਰ ਨੇ। ਯਾਦ ਹੈ? ਰਾਤੋਂ ਰਾਤ ਹੈ। ਹਾਂ, ਇੱਥੇ ਨਾ ਰਾਤ ਦੇਖਿਆ, ਨਾ ਦਿਨ ਦੇਖਿਆ। ਆਹ ਤਾਂ ਬੱਚੇ ਤਾਂ ਬਹੁਤ ਛੋਟੇ ਛੋਟੇ ਹੋਣੇ ਹੋਣੇ ਜਦੋਂ ਆਪਾਂ ਉਹ ਲੜਾਈਆਂ ਲੜੀਆਂ, ਉਹ ਇਲੈਕਸ਼ਨ ਲੜਿਆ। ਅੱਜ ਤਾਂ ਐਮਐਲਏ ਐਂ ਬਣ ਜਾਂਦੇ ਨੇ ਜਿਵੇਂ ਪੈਰ ਹੇਠ ਬਠੇਰਾ ਨਹੀਂ ਆ ਜਾਂਦਾ, ਬੰਦਾ ਸ਼ਿਕਾਰੀ ਬਣ ਜਾਂਦਾ। ਇੱਕ ਹੋਰ ਦੱਸ ਦਿੰਦਾ ਤੁਹਾਨੂੰ ਮੈਂ, ਆਹ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਨੇ ਨਾ, ਇਹਨਾਂ ਦਾ ਕੋਈ ਪਹਿਲਾਂ ਵੀ ਕੁਝ ਨਹੀਂ ਸੀ, ਹੁਣ ਵੀ ਕੁਝ ਨਹੀਂ। ਪਰ ਇਹਨਾਂ ਨੂੰ ਤੁਹਾਡੀ ਕਦਰ ਨਹੀਂ। ਕਿਉਂ ਕਿ ਇਹਨਾਂ ਨੂੰ ਸੌਖਾ ਮਿਲ ਗਿਆ, ਬਿਨਾਂ ਮੰਗਿਆ, ਬਿਨਾਂ ਮਿਹਨਤ ਜਿਹੜੀ ਚੀਜ਼ ਕੋਈ ਮਿਲ ਜੇ ਨਾ, ਉਹਦੀ ਕਦਰ ਨਹੀਂ ਹੁੰਦੀ। ਕਦੇ ਦੇਖ ਲਓ ਤੁਸੀਂ, ਕਦੇ ਦੇਖ ਲਓ, ਛੋਟੀ ਤੋਂ ਛੋਟੀ ਗੱਲ, ਇਹ ਲੋਕਾਂ ਨੂੰ ਬਿਨਾਂ ਮਿਹਨਤ ਕੀਤਿਆਂ, ਬਿਨਾਂ ਤੁਹਾਡੇ ਤੋਂ ਕੁਝ ਮੰਗਿਆ, ਇਹਨਾਂ ਨੂੰ ਵੋਟਾਂ ਪੈ ਗਈਆਂ। ਇਹ ਸਮਝਦੇ ਪਤਾ ਨਹੀਂ ਰੱਬ ਹੀ ਬਣ ਗਏ ਅਸੀਂ, ਸਾਡਾ ਹੀ ਸਾਰਾ ਕੁਝ ਇੱਥੇ ਚੱਲਦਾ। ਇਹ ਵੋਟਾਂ ਦਾ ਰਾਜ ਹੈ, ਇਹ ਵੋਟਾਂ ਦਾ ਰਾਜ ਹੈ। ਜਿਹੜਾ ਬੰਦਾ ਘਰ ਬੈਠਾ ਨਾ, ਇੱਥੇ ਆਇਆ ਵੀ ਨਹੀਂ, ਮੈਨੂੰ ਪਤਾ ਉਹਨੇ ਜੀਤ ਮਹਿੰਦਰ ਨੂੰ ਹੀ ਵੋਟ ਪਾਉਣੀ ਹੈ। ਮੈਨੂੰ ਇੰਨਾ ਵਿਸ਼ਵਾਸ ਹੈ ਇਸ ਚੀਜ਼ ਤੇ। ਅਗਲਾ ਸੋਚਦਾ ਪਤਾ ਨਹੀਂ ਮੇਰਾ ਪਿੰਡ ਹੈ, ਮੇਰਾ ਪਿੰਡ ਮੇਰੇ ਨਾਲ ਹੀ ਹੈ ਸਭ ਤੋਂ। ਨਾ, ਪਿੰਡ 'ਚ ਜਾ ਕੇ ਬਜ਼ੁਰਗਾਂ ਨੂੰ ਪੈਰੀਂ ਹੱਥ ਲਾਉਣੇ ਪੈਂਦੇ ਆ। ਆਪਦੇ ਪਿੰਡ 'ਚ ਜਾ ਕੇ ਆਪਦੇ ਬਰਾਬਰ ਵਾਲਿਆਂ ਨੂੰ ਜੱਫੀ ਪਾਉਣੀ ਪੈਂਦੀ ਹੈ। ਆ ਬੱਚਿਆਂ ਦਾ ਪਿਆਰ ਤੇ ਸਤਿਕਾਰ ਲੈਣਾ ਪੈਂਦਾ ਹੈ, ਤਾਂ ਜਾ ਕੇ ਲੀਡਰ ਬਣਦਾ ਹੈ। ਲੀਡਰ ਵੀ ਨਹੀਂ ਬਣਦੇ ਇੱਕ ਦਿਨ 'ਚ। ਆ 30 ਸਾਲ ਹੋ ਗਏ ਮੈਨੂੰ ਤੇ ਹਲੇ ਤੱਕ ਮੈਨੂੰ ਨਹੀਂ ਸਮਝ ਆਇਆ ਸਿਸਟਮ। ਹਲੇ ਤੱਕ ਮੈਂ ਵੀ ਸਿੱਖਦਾ ਹੀ ਫਿਰਦਾ। ਠੀਕ ਹੈ, ਇੰਨਾ ਸੌਖਾ ਕੰਮ ਨਹੀਂ। ਸੋ ਇਸ ਕਰਕੇ ਆਪਾਂ ਤਕੜੇ ਹੋ ਜਾਓ, ਜਿੱਦਾਂ ਜੋਗਾ ਮੈਂ ਤੁਹਾਡੇ ਨਾਲ ਆ। ਨਾ ਮੈਂ ਕਿਹਾ ਐਮਪੀ ਬਣਾ ਦਿਓ, ਫਿਰ ਤੁਹਾਡਾ ਜੀਤ ਮਹਿੰਦਰ ਦਵਾ ਦਿਓ। ਅੱਧੀ ਸਰਕਾਰ ਇੱਥੇ ਲੈ ਕੇ ਆਓ, ਅੱਧੀ ਨਾਲੋਂ ਜ਼ਿਆਦਾ ਸਰਕਾਰ। ਨਾਲੇ ਐਮਪੀ ਕੋਲੇ ਜਿੰਨੀ ਪਾਵਰ ਹੁੰਦੀ ਹੈ ਨਾ, ਜਿੰਨੀ ਤਾਕਤ ਹੁੰਦੀ ਹੈ, ਇਹਨਾਂ ਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ। ਜੀਤ ਮਹਿੰਦਰ ਨੂੰ ਪਤਾ, ਤੁਹਾਨੂੰ ਪਤਾ, ਜੀਤ ਮਹਿੰਦਰ ਜਦੋਂ ਕੰਮ ਕਰਾਉਣ ਤੇ ਹੋ ਜੇ ਨਾ, ਕਿਹੜਾ ਕੰਮ ਹੈ ਜਿਹੜਾ ਨਹੀਂ ਕਰਾ ਸਕਦਾ?
ਖੜੇ ਪੈਰੀ ਕਰਾਉਣੀ।
ਕਿਹੜਾ ਕੰਮ ਹੈ? ਤੇ ਟੈਲੀਫੋਨ ਤੇ ਹੁੰਦਾ ਹੈ।
ਹੁੰਦਾ ਜੀ, ਹੁੰਦਾ।
ਤੇ ਕਹਿੰਦੇ ਕੰਮ ਦੱਸੋ। ਦੇਖੋ, ਪਿਆਰ ਹੀ ਹੈ ਨਾ। ਹੁਣ ਵਿਚਾਰੇ ਨੂੰ ਮੈਂ ਦਿੱਤਾ ਕੀ ਹੁਣ ਦੱਸੋ? ਕੁਛ ਲਿੱਤਾ ਕੀ ਇਹਨੇ ਮੇਰੇ ਤੋਂ? ਕੁਛ ਆਹ ਦੇਖੋ, ਹੁਣ ਪਤਾ ਲੱਗ ਗਿਆ, ਪੱਲੇ ਦੇ ਦਿੰਦੇ ਆ ਬਾਈ ਤੈਨੂੰ। ਕਹਿੰਦਾ ਪੱਲੇ ਲਈ ਜਾਂਦਾ, ਯਾਦ ਰੱਖੀਂ। ਸੋ ਇਸ ਕਰਕੇ ਗੱਲ ਇਹ ਹੈ, ਆਪਦੇ ਆਪਦੇ ਹੁੰਦੇ। ਮੈਂ ਤੁਹਾਡਾ ਹਮੇਸ਼ਾ ਹੀ ਰਿਹਾ ਤੇ ਰਹੂੰਗਾ, ਪਰ ਤਕੜੇ ਹੋ ਕੇ ਹੁਣ ਤੁਸੀਂ ਨਾ ਐਤਕੀਂ ਕਰ ਦਿਓ ਕਮਾਲ, ਕਿਉਂਕਿ ਐਤਕੀਂ ਲੋੜ ਆ ਆਪਾਂ ਨੂੰ ਇੱਕ ਇੱਕ ਵੋਟ ਦੀ, ਤਾਂ ਕਿ ਦਿੱਲੀ ਚਲੇ ਗਏ ਇੱਕ ਵਾਰ ਤਾਂ ਫਿਰ ਅੱਗੇ ਜਿਹੜੀਆਂ ਛੋਟੀਆਂ ਮੋਟੀਆਂ ਤੁਹਾਨੂੰ ਕੋਈ ਸਮੱਸਿਆ ਅੱਜ ਆਉਂਦੀ ਹੈ ਨਾ, ਲੈ ਮੈਂ ਤੁਹਾਨੂੰ ਗਰੰਟੀ ਕਰਦਾ ਉਹ ਨਹੀਂ ਆਉਂਦੀ। ਸੋ ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲਦਾ, ਸਮਾਂ ਬਹੁਤ ਹੋ ਗਿਆ, ਪਿੰਡ ਬਹੁਤ ਹੈ। ਸੋ।